ਜਿਹੜਾ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਹਮੇਸ਼ਾ ਅਸੀਂ ਕਮਿਊਨਿਟੀ ਫਰੈਂਡਲਿੰਗ ਪੁਲਿਸਿੰਗ ਨੂੰ ਤਰਜੀਹ ਦਿੱਤੀ ਹੈ ਔਰ ਪਬਲਿਕ ਸੇਫਟੀ ਸਾਡੀ ਪ੍ਰਾਇਰੀਟੀ ਔਰ ਸਾਡਾ ਮੇਨ ਡਿਊਟੀ ਹੈ ਇਹ ਜਸਤ ਸੇਵਾ ਸੁਸਾਇਟੀ ਨੇ ਪਿਛਲੀ ਵਾਰ ਵੀ ਸਾਡੇ ਨਾਲ ਮਿਲ ਕੇ ਤੁਹਾਨੂੰ ਯਾਦ ਹੋਣਾ ਡਰੋਨ ਦੇ ਰਾਹੀਂ ਆਪਾਂ ਕਾਫੀ ਚਾਈਨਾ ਡੋਰ ਦੇ ਉੱਤੇ ਜਿਹੜਾ ਪ੍ਰिवेंशन ਤੇ ਇਨਫੋਰਸਮੈਂਟ ਦੇ ਵੱਲ ਧਿਆਨ ਦਿੱਤਾ ਸੀ ਔਰ ਬੜੇ ਠੇ ਰਿਜ਼ਲਟ ਆਏ ਸੀ ਹੁਣ ਇਸ ਵਾਰ ਵੀ ਹਰ ਸਿਮਰਨ ਸਿੰਘ ਜਿਹੜੇ ਤੇ ਉਹਨਾਂ ਦੀ ਟੀਮ ਹੈ ਉਹਨਾਂ ਨੇ ਮੈਂ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਨਾ ਤੇ ਸਲਾਗਾ ਵੀ ਕਰਦਾ ਇਸ ਗੱਲ ਦੀ ਕਿ ਉਹਨਾਂ ਨੇ ਇਸ ਚੀਜ਼ ਚ ਪਹਿਲ ਕਦਮੀ ਕੀਤੀ ਹੈ ਔਰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਨਾਲ ਰਲ ਕੇ ਟੂ व्हीਲਰ ਦੇ ਉੱਤੇ ਜਿਹੜੇ ਮੈਟਰਲ ਸੇਫਟੀ ਜਿਹਨੂੰ ਆਪਾਂ ਕਹਿ ਸਕਦੇ ਆ ਨੈਕਸ ਸੇਵਰ ਇੱਕ ਰਿੰਗਸ ਨੇ ਵਾਰਦਾ ਇੱਕ ਪ੍ਰੋਵੈਂਸ਼ਨ ਹੈ ਕਿਉਂਕਿ ਟੂ व्हीਲਰ ਦੇ ਉੱਤੇ ਲੱਗਦਾ ਜਿਸ ਨਾਲ ਕਿ ਇਮੀਡੀਏਟ ਜਿਹੜੀ ਹੈ ਚਾਈਨਾ ਦੌਰ ਜੇ ਕਿਤੇ ਬੰਦਾ ਉਲਝਦਾ ਵੀ ਹੈ ਉਹਦੇ ਚੋਂ ਪਹਿਲਾਂ ਆ ਕੇ ਉਹਨੂੰ ਟਾਈਮ ਮਿਲ ਜਾਂਦਾ ਹੈ ਕਿ ਉਹ ਆਪਣੇ ਆਪ ਨੂੰ ਬਚਾ ਸਕੇ ਔਰ ਇੱਕ ਤਰ੍ਹਾਂ ਦਾ ਉਹਨੂੰ ਮੈਂ ਸਮਝਦਾ ਕਿ ਸ਼ੀਲਡ ਹੈ ਜਿੱਤੋਂ ਕਿ ਹਿਊਮਨ ਲਾਈਫ ਨੂੰ ਪ੍ਰੋਟੈਕਟ ਕੀਤਾ ਜਾਂਦਾ ਔਰ ਇਹਦੇ ਚ ਇਨਫੋਰਸਮੈਂਟ ਜਿਹੜੀ ਹੈ ਉਹਦੇ ਚ ਵੀ ਕਾਫੀ ਅਸੀਂ ਕੰਮ ਕੀਤਾ ਜੇ 2025 ਤੱਕ ਹੀ ਹੁਣ ਤੱਕ 26 ਦੇ ਸ਼ੁਰੂ ਤੱਕ 24 ਕੇਸ ਦਰਜ ਹੋਏ ਨੇ ਚਾਈਨਾ ਡੋਰ ਦੇ 28 ਲੋਕ ਅਰੈਸਟ ਹੋਏ ਆ 4276 ਜਿਹੜੇ ਰੂਲਜ਼ ਨੇ ਉਹ ਅਸੀਂ ਬਰਾਮਦ ਕੀਤੇ ਔਰ ਇਸੇ ਤਰ੍ਹਾਂ ਇਹ ਕੰਟੀਨਿਊ ਕਰਾਂਗੇ ਹੁਣ ਜਿਹੜਾ ਕਿਉਂਕਿ ਮੌਸਮ ਆ ਰਿਹਾ ਹੈ ਜਿਹਦੇ ਵਿੱਚ ਪਤੰਗਾਂ ਨੇ ਉਡਾਇਆ ਜਾਣਾ ਔਰ ਉਹਦੇ ਵਿੱਚ ਡਰੋਨਸ ਰਾਹੀਂ ਸਪੈਸ਼ਲ ਟੀਮਸ ਅਸੀਂ ਜਸ ਸੇਵਾ ਸੁਸਾਇਟੀ ਤੇ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਲੈ ਕੇ ਉਹ ਕੰਮ ਕਰਾਂਗੇ ਔਰ ਇਸ ਤੋਂ ਇਲਾਵਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਨੂੰ ਵੀ ਅਸੀਂ ਟੇਕ ਅਪ ਕਰ ਰਹੇ ਆਂ ਇਹ ਸਾਰੇ ਪੁਲਾਂ ਦੇ ਉੱਤੇ ਸਵੀਪਿੰਗ ਟੀਮਜ਼ ਲਾਉਣ ਜਿਵੇਂ ਪਿਛਲੇ ਸਾਲ ਲਾਈਆਂ ਸੀ ਤਾਂ ਕਿ ਜੇ ਕੋਈ ਚੋ ਡੋਰ ਵਗੈਰਾ ਉੱਥੇ ਫਸੀ ਹੋਈ ਹੈ ਤੋ ਉਹਨੂੰ ਇਮੀਡੀਏਟਲੀ ਰਿਮੂਵ ਕੀਤਾ ਜਾਵੇ ਸਰ ਸਪਲਾਈ ਚੇਨ ਤੋੜਨ ਦੀ ਖਾਸ ਸਟੈਂਡ ਉਹ ਤਾਂ ਬੈਕਵਰਡ ਲਿੰਕੇਜਸ ਤੇ ਕੰਮ ਕਰ ਰਹੇ ਆ ਜੇ ਤੁਹਾਡੇ ਸਾਹਮਣੇ ਆਪਾਂ ਦੱਸ ਰਹੇ 4276 ਜੇ ਰਿਕਵਰੀ ਹੈ ਮੈਨੂੰ ਲੱਗਦਾ ਕਾਫੀ ਸਿਗਨੀਫੀਕੈਂਟ ਹੈਗੀ ਹੈ ਔਰ ਬੈਕਵਰਡ ਲਿੰਕੇजेस ਇਹਨਾਂ ਚ ਸਾਰਿਆਂ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ ਪਾਕਿਸਤਾਨੀ ਹੁਣ ਡੋਰ ਵੀ ਆਣੀ ਸ਼ੁਰੂ ਹੋ ਗਈ ਹੈ ਜੀ ਉਹ ਕਹਿੰਦੇ ਲਈ ਦੇਖੋ ਮੈਂ ਉਹਦੇ ਬਾਰੇ ਨਹੀਂ ਕਮੈਂਟ ਕਰ ਸਕਦਾ ਬਿਕੋਜ਼ ਉਹ ਟੈਕਨੋਲੋਜੀ ਗੱਲ ਹੈ ਕਿ ਚਾਈਨਾ ਡੋਰ ਬਾਰੇ ਨੂੰ ਜਿਆਦਾ ਕਹਿੰਦੇ ਬਿਕੋਜ਼ ਇਹ ਜੋ ਮੈਨੂੰ ਲੱਗਦਾ ਹੈ ਕਿ ਫਿਸ਼ਿੰਗ ਨੱਟਸ ਟਾਈਪ ਚੀਜ਼ ਹੈਗੀ ਹੈ ਜਿਹੜੀ ਕਿ ਫਿਸ਼ਰਮੈਨ ਯੂਜ਼ ਕਰਦੇ ਆ ਔਰ ਇਹਦਾ ਤੋੜ ਕੋਈ ਨਹੀਂ ਹੈਗਾ ਇਮੀਡੀਏਟਲੀ ਬੰਦੇ ਔਰ ਪੰਛੀ ਜਿਹੜੇ ਪੰਛੀ ਪੰਛੀ ਨੇ ਸਾਡੇ ਐਨੀਮਲਸ ਉਹਨਾਂ ਵਾਸਤੇ ਵੀ ਇੱਕ ਵੱਡਾ ਇੱਕ ਇਹ ਉਹਨਾਂ ਵਾਸਤੇ ਡੇਂਜਰ ਹੈਗੀ ਹੈ ਲੋਕਾਂ ਨੂੰ ਮੈਸੇਜ ਇਹ ਉਹ ਕਾਫੀ ਉਪਰਾਹਲੇ ਕੀਤੇਗੇ ਵਿਰੇਸ ਦੇ ਪਰ ਫੇਮੇ ਵੀ ਲੋਕ ਤਰਜੀਹ ਦਿੰਦੇ ਗੱਟੂ ਉਹਨਾਂ ਨੂੰ ਦੇਖੋ ਸਭ ਤੋਂ ਮੇਨ ਗੱਲ ਹੈ ਲੋਕਾਂ ਦਾ ਤਾਂ ਸਹਿਯੋਗ ਹਰ ਇੱਕ ਚੀਜ਼ ਬਹੁਤ ਜ਼ਰੂਰੀ ਹੈ ਮੈਂ ਤੁਹਾਡੇ ਮਾਧਿਅਮ ਨਾਲ ਸਾਰੇ ਲੋਕਾਂ ਨੂੰ ਇਹ ਰਿਕੁਐਸਟ ਕਰਦਾ ਬੇਨਤੀ ਕਰਦਾ ਇਹ ਜਿਹੜੀ ਚੀਜ਼ ਸਾਡੇ ਇਨਸਾਨੀ ਜੀਵਨ ਨੂੰ ਖਤਰਾ ਪੈਦਾ ਕਰਦੀ ਹੈ ਉਹਦੇ ਨਾਲ ਆਪਾਂ ਕੀ ਖੇਡਣਾ ਹੈ ਤੇ ਕੀ ਉਹ ਨਾਲ ਤੁਸੀਂ ਮਨ ਪਰਚਾਵਾ ਕਰਨਾ ਉਹ ਤਾਂ ਇੱਕ ਤਰ੍ਹਾਂ ਨਾ ਲੋਕਾਂ ਵਾਸਤੇ ਆਪਾਂ ਖੂਪ ਉੱਟ ਰਹੇ ਆ ਜਿਹਦੇ ਵਿੱਚ ਸੱਟ ਲੱਗੇ ਬੰਦੇ ਦੀ ਜਾਨ ਜਾ ਸਕਦੀ ਹੈ ਔਰ ਕਿੰਨੀ ਕਿੰਨੀਆਂ ਹੀ ਇੰਜਰੀਜ਼ ਹੋਈਆਂ ਪਿਛਲੇ ਟਾਈਮ ਚ ਔਰ ਲੋਕਾਂ ਦੀਆਂ ਕੀਮਤੀ ਜਾਨਾਂ ਵੀ ਗਈਆਂ ਸੋ ਮੇਰੀ ਬੇਨਤੀ ਹੈ ਕਿ ਸ਼ੌਕ ਆਪਣੇ ਜੂ ਪੂਰੇ ਕਰੋ ਬਟ ਨਾਟ ਐਟ ਦੀ ਕਾਸਟ ਆਫ ਸੋਸਾਇਟੀ ਔਰ ਲੋਕਾਂ ਦੀ ਜਾਨ ਨੂੰ ਖਤਰਾ ਚ ਨਾ ਪਾਓ ਇੰਸਟਾਗ੍ਰਾਮ ਤੇ ਸ਼ਰਿਆਮ ਲਿੰਕ ਪਾ ਕੇ ਅਗਲੇ ਕਹਿ ਰਹੇ ਕਿ ਡੋਰ ਜਿੰਨੀ ਤੇ ਵੀ ਹੋਮ ਡਿਲੀਵਰੀ ਲੈ ਲਓ ਉਤੇ ਕੀ ਕਰ ਉਹਦੇ ਤੇ ਦੇਖੋ ਜੇ ਸਾਡੇ ਕੋਲ ਧਿਆਨ ਚ ਆਉਂਦੀ ਆ ਆਪਾਂ ਜਰੂਰ ਤੁਹਾਡੇ ਵੀ ਧਿਆਨ ਚ ਆਈਏ ਸਾਨੂੰ ਦੱਸੋ ਇਮੀਡੀਏਟ ਕਾਰਵਾਈ ਕਰਾਂਗੇ ਜੀ